ਪਿਆਰੀ ਜਿਹਾ ਚੈੱਕ ਕਰੋ ਜੀ।
ਹਾਂਜੀ।
ਆ ਆ ਗਿਆ ਜੀ ਤੋਹਫਾ।
ਲਓ ਜੀ।
ਇਹਨੂੰ ਖੋਲ ਕੇ ਵੀ ਦਿਖਾਵਾਂਗੇ ਤੁਹਾਨੂੰ, ਬੇਫਿਕਰ ਹੋ ਜਾਓ ਤੁਸੀਂ।
ਹੂੰ ਹੂੰ।
ਆਹ ਲੋ ਚੈੱਕ ਕਰੋ, ਗਲੋਰੀ ਟੈਕਸ ਦੀ ਲਿਆਂਤੀ ਸ਼ਿਮਰੀ ਇਸ ਵਾਰ।
ਲਓ ਜੀ।
ਅੰਮ੍ਰਿਤ ਵੀਰਾ ਵੀ ਖੁਸ਼ ਹੋਇਆ ਪਿਆ ਆਪਣੇ ਸੂਟ ਦੇਖ ਦੇਖ ਕੇ।
ਹੂੰ ਹੂੰ।
ਲੋ ਜੀ, ਧੱਕਵਾਦੀ ਬਰਬਰੀ ਸ਼ਿਮਰ ਦੀ ਬਾਟਮ।
ਓਕੇ।
ਲੋ ਜੀ, ਬਰਬਰੀ ਸ਼ਿਮਰ ਦਾ ਹੀ ਲਾਤਾ ਆਪਾਂ ਨੇ ਦੁਪੱਟਾ। ਤੁਹਾਡੇ ਨਾਲ ਦਾ ਸੈਕਿੰਡ ਪਰਸਨ ਜੇ ਵਿਆਹ ਦੇ ਵਿੱਚ ਹੋਇਆ, ਸੂਟ ਦੇ ਪੈਸੇ ਵਾਪਸ, ਨਾਲੇ ਸਿਲਾਈ ਦੇ ਪੈਸੇ ਵਾਪਸ ਜੀ।
ਓਕੇ। ਹਾਂ।
ਟੋਟਲੀ ਹੈਂਡ ਵਰਕ ਦਾ ਪੀਸ ਆ ਜੀ।
ਲਓ ਜੀ। ਠੀਕ ਆ ਜੀ।
ਭੈਣਾਂ ਲਈ ਬਹੁਤ ਵੱਡੀਆਂ ਵੱਡੀਆਂ ਆਫਰਾਂ ਲਾਤੀਆਂ ਆਪਾਂ ਨੇ।
ਵੀਰੇ।
ਲੋ ਜੀ, ਲੈਣ ਦੇਣ ਵਾਲੇ ਸੂਟ ਵੀ ਆ ਗਏ ਨੇ, 400 ਤੋਂ ਸਟਾਰਟ ਹੋ ਜਾਣਗੇ।
ਓਕੇ।
ਲੋ ਜੀ, ਦੇਖੋ ਬਾਟਮ ਨਾਲ ਹੋ ਗਿਆ ਪ੍ਰਿੰਟਡ ਦੁਪੱਟਾ ਜੀ। ਇਹ ਲੈਣ ਦੇਣ ਵਾਲੇ ਸੂਟ ਆ ਗਏ ਆਪਣੇ ਲਵੇ, ਜਿੰਨੇ ਮਰਜ਼ੀ ਲੈ ਲਿਓ ਜੀ।
ਠੀਕ ਆ ਜੀ। ਓਕੇ।
ਉਸ ਤੋਂ ਬਾਅਦ ਆਪਾਂ ਤੁਹਾਨੂੰ 500 ਦੀ ਰੇਂਜ ਦੇ ਵਿੱਚ ਵੀ ਦੇ ਦਾਂਗੇ, 400 ਦੀ ਰੇਂਜ ਦੇ ਵਿੱਚ ਵੀ ਦੇ ਦਾਂਗੇ।
ਓਕੇ।
ਲੋ ਜੀ, ਦੁਪੱਟਿਆਂ ਦੇ ਵਰਕ ਨਾਲ ਸੂਟ ਦਵਾਂਗੇ ਇਸ ਵਾਰ ਤੁਹਾਨੂੰ ਪਿਓਰ ਵਿਸਕੋਸ ਮਸਲੀਨ ਦੇ ਉੱਤੇ, ਤਾਂਬੇ ਰੰਗਾ ਕਹਿੰਦੇ ਨੇ ਜਿਹਨੂੰ। ਲੋ ਕਰੋ ਚੈੱਕ, ਪੂਰਾ ਹੈਵੀ ਕੱਢਿਆ ਪਿਆ ਨਾ ਜੀ, ਬੰਬ ਬੁਲਾਏ ਪਏ ਨੇ ਪੂਰੇ ਅਮਜਦ ਵੀਰੇ ਨੇ।
ਹਾਂਜੀ ਹਾਂਜੀ।
ਆ ਚੈੱਕ ਕਰੋ, ਇੱਧਰ ਨਿਗਾਹ ਮਰਵਾ ਦਿਓ ਜੀ। ਆ ਦੇਖੋ ਭੰਡਾਰ ਪਿਆ ਆਪਣਾ।
ਲਓ ਜੀ।
ਆ ਲਿਆਂਦਾ ਹੈਂਡ ਵਰਕ, ਇਹਨੂੰ ਕਹਿੰਦੇ ਨੇ ਹੈਂਡ ਵਰਕ ਜੀ।
ਹਾਂਜੀ।
ਵੱਡੇ ਵੱਡੇ ਧਮਾਕਿਆਂ ਦੇ ਉੱਤੇ 2000 ਤੋਂ ਸਟਾਰਟ ਹੋ ਜਾਊਗਾ। ਕਾਟਨ ਦੇ ਰੇਟ ਦੇ ਵਿੱਚ ਹੈਂਡ ਵਰਕ ਦਿੰਨੇ ਆਪਾਂ ਹੁਣ। ਭੈਣਾਂ ਦੇ ਬਹੁਤ ਵੱਡੇ ਫਾਇਦੇ ਕਰਨੇ ਨੇ।
ਠੀਕ ਆ ਜੀ।
ਵਿਆਹ ਸ਼ਾਦੀਆਂ ਦਾ ਸੀਜ਼ਨ ਸਟਾਰਟ ਹੋ ਗਿਆ, ਬੁਟੀਕਾਂ ਲਈ ਬਹੁਤ ਵੱਡੀ ਆਫਰ ਆ।
ਹਾਂਜੀ। ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ ਫੈਸ਼ਨ ਇੰਸਟਾ ਤੇ, ਤੇ ਇਹਨਾਂ ਨੇ ਵਿਆਹਾਂ ਸ਼ਾਦੀਆਂ ਦੇ ਬਹੁਤ ਵੱਡੀਆਂ ਸੂਟਾਂ ਤੇ ਆਫਰਾਂ ਲਾਤੀਆਂ। ਆਪਣੇ ਨਾਲ ਬਾਈ ਨਾਲ ਮੌਜੂਦ ਆ, ਬਾਕੀ ਸਾਰੀ ਆਪਾਂ ਬਾਈ ਨਾਲ ਗੱਲ ਕਰਦਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਅੰਮ੍ਰਿਤ ਵੀਰੇ, ਹੋਰ ਠੀਕ ਠਾਕ ਹੋ?
ਵਧੀਆ ਜੀ।
ਅੰਮ੍ਰਿਤ ਵੀਰੇ, ਆਪਾਂ ਲਾਉਣ ਜਾ ਰਹੇ ਹਾਂ ਬਹੁਤ ਵੱਡੀ ਧਮਾਕਾ ਸੇਲ ਫੈਸ਼ਨਿਸਟਾ ਦੇ ਉੱਤੇ।
ਠੀਕ ਆ।
ਕੀ ਚਾਹੀਦੇ ਨੇ? ਸੋਹਣੇ ਸੋਹਣੇ ਸੂਟ ਚਾਹੀਦੇ ਨੇ, ਫੈਸ਼ਨਿਸਟਾ ਦੇ ਮਿਲ ਜਾਣਗੇ।
ਹਾਂਜੀ।
ਸੂਟ ਹੋ ਜੂ 500 ਤੋਂ ਸਟਾਰਟ ਜੀ।
ਠੀਕ ਆ ਵੀਰੇ।
ਅੰਮ੍ਰਿਤ ਵੀਰੇ, ਆਪਣੇ ਕਰ ਦੇਣਾ ਬਹੁਤ ਵੱਡਾ ਧਮਾਕਾ ਇਸ ਵਾਰ।
ਓਕੇ।
ਬੁਟੀਕਾਂ ਲਈ ਬਹੁਤ ਵੱਡੀ ਆਫਰ ਆ, ਵਿਆਹ ਸ਼ਾਦੀਆਂ ਵਾਲਿਆਂ ਲਈ, ਭੈਣਾਂ ਲਈ ਬਹੁਤ ਵੱਡੀ ਧਮਾਕਾ ਆਫਰ ਆ।
ਠੀਕ ਆ ਜੀ। ਇੱਕ ਵਾਰ ਐਡਰੈਸ ਬੋਲ ਦਿਓ ਵੀਰੇ ਮਾੜਾ ਜਿਹਾ ਆਪਣਾ।
ਐਡਰੈਸ ਸਰਹੰਦੀ ਗੇਟ ਜਾਂ ਦਿੱਲੀ ਗੇਟ ਆ ਕੇ ਕਾਲ ਕਰ ਲਓ 8567956000 ਤੇ।
ਓਕੇ। ਠੀਕ ਆ ਜੀ।
ਪਾਰਕਿੰਗ ਦੇ ਵਿੱਚ ਗੱਡੀ ਲਗਾਓ, ਸਾਡਾ ਮੁੰਡਾ ਤੁਹਾਨੂੰ ਆਪ ਪਿਕ ਕਰਨ ਆਏਗਾ, ਸ਼ਾਪ ਤੇ ਲੈ ਕੇ ਆਏਗਾ। ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਦਿਖਾਉਣੇ ਆ ਸੂਟ।
ਤੇ ਸਾਰੀ ਆਪਾਂ ਤੁਹਾਨੂੰ ਕਲੈਕਸ਼ਨ ਦਿਖਾਉਣਾ, ਜਿਵੇਂ ਬਾਈ ਨੇ ਦੱਸਿਆ ਨਾ, ਤੁਸੀਂ ਇਹਨਾਂ ਨੂੰ ਸਰਹੰਦੀ ਗੇਟ ਆ ਕੇ ਜਾਂ ਦਿੱਲੀ ਗੇਟ ਆ ਕੇ ਕਾਲ ਕਰ ਲਓ। ਇਹਨਾਂ ਦਾ ਮਤਲਬ ਜੋ ਵੀ ਮੁੰਡਾ ਇੱਥੇ ਹੈਗਾ ਤੁਹਾਨੂੰ ਜਾ ਕੇ ਲੈ ਵੀ ਆਊਗਾ ਜਾਂ ਤੁਹਾਨੂੰ ਕਾਲ ਤੇ ਵੀ ਸਮਝਾ ਸਕਦੇ ਆ। ਤੇ ਸਾਰੀ ਆਪਾਂ ਕਲੈਕਸ਼ਨ ਦਿਖਾਉਣਾ, ਕੀ ਕੀ ਆਫਰ ਲਈ ਉਹ ਵੀ ਤੁਹਾਨੂੰ ਸਾਰੀ ਦੱਸਾਂਗੇ। ਤੇ ਮੇਨ ਗੱਲ ਵੀ ਇਹਨਾਂ ਸਾਰੀ ਮੈਨੂਫੈਕਚਰਿੰਗ ਤੁਹਾਡੀ ਆਪਣੀ ਆ ਨਾ?
ਸਾਰੀ ਮੈਨੂਫੈਕਚਰਿੰਗ ਆਪਦੀ ਆ ਜੀ, ਆਪਾਂ ਇੱਕ ਲੀਰ ਵੀ ਖਰੀਦ ਕੇ ਨਹੀਂ ਵੇਚਦੇ ਜੀ।
ਠੀਕ ਆ ਜੀ।
ਸਾਰੇ ਫੈਬਰਿਕਸ ਆਪਣੇ ਨੇ, 25-30 ਤਰ੍ਹਾਂ ਦੇ ਨਵੇਂ ਫੈਬਰਿਕਸ ਆਪਾਂ ਨੇ ਲਾਂਚ ਕਰਤੇ। ਹੈਂਡ ਵਰਕ ਦਾ ਸੂਟ 2000 ਤੋਂ ਸਟਾਰਟ ਕਰ ਦਾਂਗੇ। ਤੁਹਾਨੂੰ ਮੈਂ ਵੈਰਾਈਟੀ ਦਿਖਾਊਂਗਾ, ਬਹੁਤ ਲਗਜ਼ਰੀ ਚੀਜ਼ਾਂ ਲਿਆਂਦੀਆਂ ਭੈਣਾਂ ਲਈ। ਬਰਬਰੀ, ਗੁੱਚੀ, LV, Louis Vuitton ਕਹਿੰਦੇ ਨੇ ਜਿਹਨੂੰ, LOUISBOUITON, ਸਾਰੇ ਸੂਟ ਆ ਗਏ ਜੀ ਬ੍ਰਾਂਡਾਂ ਦੇ। ਧਮਾਕੇ ਪਾ ਦੇਣੇ ਨੇ ਆਪਾਂ ਨੇ ਇਸ ਵਾਰ ਮਾਰਕੀਟ ਦੇ ਵਿੱਚ।
ਤੇ ਹੁਣ ਆਪਾਂ ਕਲੈਕਸ਼ਨ ਤੁਹਾਨੂੰ ਸਾਰੀ ਦਿਖਾਉਣੇ ਇਹਨਾਂ। ਹਾਂਜੀ ਵੀਰੇ।
ਲੋ ਜੀ, ਲੈਣ ਦੇਣ ਵਾਲੇ ਸੂਟ ਵੀ ਆ ਗਏ ਨੇ, 400 ਤੋਂ ਸਟਾਰਟ ਹੋ ਜਾਣਗੇ।
ਓਕੇ।
ਲੋ ਜੀ, ਦੇਖੋ ਬਾਟਮ ਨਾਲ ਹੋ ਗਿਆ ਪ੍ਰਿੰਟਡ ਦੁਪੱਟਾ ਜੀ। ਇਹ ਲੈਣ ਦੇਣ ਵਾਲੇ ਸੂਟ ਆ ਗਏ ਆਪਣੇ ਲਵੇ, ਜਿੰਨੇ ਮਰਜ਼ੀ ਲੈ ਲਿਓ ਜੀ।
ਠੀਕ ਆ ਜੀ। ਓਕੇ।
ਉਸ ਤੋਂ ਬਾਅਦ ਆਪਾਂ ਤੁਹਾਨੂੰ 500 ਦੀ ਰੇਂਜ ਦੇ ਵਿੱਚ ਵੀ ਦੇ ਦਾਂਗੇ, 400 ਦੀ ਰੇਂਜ ਦੇ ਵਿੱਚ ਵੀ ਦੇ ਦਾਂਗੇ।
ਓਕੇ।
ਲੋ ਜੀ, ਦੁਪੱਟਿਆਂ ਦੇ ਵਰਕ ਨਾਲ ਸੂਟ ਦਵਾਂਗੇ ਇਸ ਵਾਰ ਤੁਹਾਨੂੰ ਪਿਓਰ ਵਿਸਕੋਸ ਮਸਲੀਨ ਦੇ ਉੱਤੇ। ਜਿੰਨੇ ਮਰਜ਼ੀ ਸੂਟ ਲੈ ਲਿਓ, 20, 25, 30, 40, 50, ਜਿੰਨੇ ਮਰਜ਼ੀ ਲੈ ਲਿਓ ਭੈਣੋ, ਬਹੁਤ ਵੱਡੀ ਆਫਰ ਆ।
ਹਾਂਜੀ।
ਆ ਲੋ ਜੀ, ਅੰਮ੍ਰਿਤ ਵੀਰੇ ਚੈੱਕ ਕਰਵਾ ਦਿਆ। ਲੋ ਦੁਪੱਟਾ ਵਰਕ ਵਾਲਾ ਸੂਟ ਜੀ, ਦੁਪੱਟੇ ਦੇ ਵੀ ਵਰਕ ਹੋਊਗਾ ਜੀ।
ਲਓ ਵੀ ਦੁਪੱਟਾ। ਹਾਂ
7.5 ਮੀਟਰ ਦਾ ਸੂਟ ਬਣਿਆ ਹੋਇਆ ਜੀ। ਪਿਆਰੀ ਜਿਹਾ ਚੈੱਕ ਕਰੋ ਜੀ।
ਹਾਂਜੀ।
ਆ ਆ ਗਿਆ ਜੀ ਤੋਹਫਾ, ਇਹਨੂੰ ਖੋਲ ਕੇ ਵੀ ਦਿਖਾਵਾਂਗੇ ਤੁਹਾਨੂੰ, ਬੇਫਿਕਰ ਹੋ ਜਾਓ ਤੁਸੀਂ।
ਲਓ ਜੀ। ਹੂੰ ਹੂੰ।
ਆ ਲੋ ਚੈੱਕ ਕਰੋ, ਗਲੋਰੀ ਟੈਕਸ ਦੀ ਲਿਆਂਤੀ ਸ਼ਿਮਰੀ ਇਸ ਵਾਰ।
ਲਓ ਜੀ।
ਅੰਮ੍ਰਿਤ ਵੀਰਾ ਵੀ ਖੁਸ਼ ਹੋਇਆ ਪਿਆ ਆਪਣੇ ਸੂਟ ਦੇਖ ਦੇਖ ਕੇ।
ਹੂੰ ਹੂੰ।
ਲੋ ਜੀ ਧੱਕਵਾਦੀ ਬਰਬਰੀ ਸ਼ਿਮਰ ਦੀ ਬਾਟਮ।
ਓਕੇ।
ਲੋ ਜੀ ਬਰਬਰੀ ਸ਼ਿਮਰ ਦਾ ਹੀ ਲਾਤਾ ਆਪਣੇ ਦੁਪੱਟਾ।
ਓਕੇ।
ਤੁਹਾਡੇ ਨਾਲ ਦਾ ਸੈਕਿੰਡ ਪਰਸਨ ਜੇ ਵਿਆਹ ਦੇ ਵਿੱਚ ਹੋਇਆ, ਸੂਟ ਦੇ ਪੈਸੇ ਵਾਪਸ, ਨਾਲੇ ਸਿਲਾਈ ਦੇ ਪੈਸੇ ਵਾਪਸ ਜੀ।
ਹਾਂ।
ਟੋਟਲੀ ਹੈਂਡ ਵਰਕ ਦਾ ਪੀਸ ਆ ਜੀ।
ਲਓ ਵੀ। ਠੀਕ ਆ ਜੀ।
ਭੈਣਾਂ ਲਈ ਬਹੁਤ ਵੱਡੀਆਂ ਵੱਡੀਆਂ ਆਫਰਾਂ ਲਾਤੀਆਂ ਆਪਾਂ ਨੇ।
ਹੂੰ।
ਲਗਜ਼ਰੀ ਬਹੁਤ ਚੀਜ਼ਾਂ ਨੇ, ਭੈਣਾਂ ਦੀ ਡਿਮਾਂਡ ਆ ਰਹੀ ਸੀ ਵੀ ਸਾਨੂੰ ਹੈਵੀ ਸੂਟ ਚਾਹੀਦੇ ਨੇ।
ਹਾਂਜੀ।
ਲੋ ਜੀ ਨੰਦਾਂ ਲਈ ਭੈਣਾਂ ਲਈ ਬਹੁਤ ਵੱਡੀ ਆਫਰ ਆ ਗਈ, ਮਤਲਬ ਪਾਰਟੀ ਦੇ ਉੱਤੇ ਪਾਉਣਾ, ਮੈਰਿਜ ਦੇ ਉੱਤੇ ਪਾਉਣਾ। ਲੋ ਜੀ ਦੁਪੱਟਾ ਦੇਖੋ ਲਾਜਵਾਬ ਕਿੱਡਾ ਸ਼ਾਨਦਾਰ ਬਣਾਇਆ ਪਿਆ। ਦੁਪੱਟਾ ਵੀ ਚਿੰਤਾ ਪੂਰਾ ਚਿਣਿਆ ਪਿਆ ਜੀ। ਦੁਪੱਟਾ ਦੇਖੋ ਫੁੱਲ ਹੈਵੀ ਹੈਂਡ ਵਰਕ ਦੇ ਨਾਲ ਕੱਢਿਆ ਹੋਇਆ।
ਲਓ ਜੀ।
ਇਹਦੇ ਵਿੱਚ ਵੀ ਤੁਹਾਨੂੰ 8-10 ਕਲਰ ਮਿਲ ਜਾਣਗੇ।
ਠੀਕ ਆ ਜੀ।
ਬਾਕੀ ਆਹ ਦੇਖੋ ਜੀ, ਇਹਨੂੰ ਕਹਿੰਦੇ ਨੇ ਹੈਂਡ ਵਰਕ, ਇਹਨੂੰ ਕਹਿੰਦੇ ਨੇ ਲਾਤੀਆਂ ਚੈਨਾਂ, ਲਾਤੀਆਂ ਲਾਈਨਾਂ।
ਲਓ ਵੀ ਆਹ ਦੇਖੋ ਇੱਧਰ ਬਾਈ ਨੇ ਢੇਰ ਲਾਇਆ ਪਿਆ।
ਆਹ ਕਰਵਾ ਦੇ ਅੰਮ੍ਰਿਤ ਵੀਰੇ ਚੈੱਕ, ਬੱਲੇ ਬੱਲੇ ਕਰਵਾਤੀ।
ਹਾਂਜੀ। ਲਓ।
ਜਿੰਨੇ ਮਰਜ਼ੀ ਹੈਂਡ ਵਰਕ ਦੇ ਸੂਟ ਲੈ ਲਿਓ ਪੂਰੇ ਹੈਵੀ ਦੁਪੱਟਿਆਂ ਨਾਲ।
ਠੀਕ ਆ ਜੀ।
ਆਹ ਕਰੋ ਰਾਇਲ ਬਲੂ ਚੈੱਕ।
ਹਾਂਜੀ।
ਭੈਣਾਂ ਨੂੰ ਰਾਇਲ ਬਲੂ ਦੇ ਵਿੱਚ ਭੈਣਾਂ ਦੀ ਐਡੀ ਡਿਮਾਂਡ ਹੁੰਦੀ ਆ ਵੀ ਸਾਨੂੰ ਰਾਇਲ ਬਲੂ ਚਾਹੀਦਾ, ਜਿੰਨੇ ਮਰਜ਼ੀ ਲੈ ਲਿਓ ਰਾਇਲ ਬਲੂ ਸੂਟ।
ਓਕੇ।
ਆਹ ਚੈੱਕ ਕਰੋ ਜੀ ਪਿਓਰ ਹੈਂਡ ਵਰਕ ਦੇ ਉੱਤੇ, ਨਾਲ ਦੁਪੱਟਾ ਹੈਵੀ ਵੀ ਲਿਆਂਤਾ ਇਸ ਵਾਰ।
ਠੀਕ ਆ ਜੀ।
ਭੈਣਾਂ ਕਹਿੰਦੀਆਂ ਨੇ ਬੁਟੀਕ ਸਟਾਈਲ ਵੀ ਹੋਣ, ਨਾਲ ਹੈਵੀ ਦੁਪੱਟੇ ਵੀ ਹੋਣ। ਚੈੱਕ ਕਰਵਾ ਦਿਓ ਜੀ।
ਹਾਂਜੀ।
ਲੋ ਕੱਲਾ ਕੱਲਾ ਟਾਂਕਾ ਹੈਂਡ ਦਾ ਜੀ, ਪ੍ਰੋਪਰਲੀ ਹੈਂਡ ਵਰਕ ਦੇ ਨਾਲ ਹੋਇਆ ਹੋਇਆ।
ਲਓ।
ਰਾਇਲ ਬਲੂ ਦੇ ਵਿੱਚ ਵੀ ਕਲਰ ਮਿਲ ਜਾਣਗੇ, ਜਿੱਦਾਂ ਦੀਆਂ ਮਰਜ਼ੀ ਆਈਟਮਾਂ ਲੈ ਲਿਓ, ਤੁਹਾਨੂੰ ਫੈਸ਼ਨਿਸਟਾ ਦੇ ਧਮਾਕੇ ਹੀ ਆਈਟਮਾਂ ਮਿਲਣੀਆਂ ਨੇ।
ਓਕੇ। ਠੀਕ ਆ ਜੀ।
ਆਹ ਕਰੋ ਜੀ ਗਰਲਿਸ਼ ਪੀਸ ਚੈੱਕ। ਭੈਣਾਂ ਨੂੰ ਤਾਂ ਬਹੁਤ ਵੱਡੇ ਆਪਣੇ ਲਗਜ਼ਰੀ ਤੋਹਫੇ ਦੇ ਦੇਣੇ ਇਸ ਵਾਰ।
ਹਾਂਜੀ।
ਪਹੁੰਚਣਾ ਭੈਣਾਂ ਨੇ ਬਸ ਫੈਸ਼ਨਿਸਟਾ ਦੇ ਉੱਤੇ ਆ, ਕਾਲ ਕਰਕੇ ਤੁਹਾਨੂੰ ਬਿਨਾਂ ਦੇਖੇ ਆ ਜਾਣਾ ਜੀ। ਆ ਦੇਖੋ ਕਰਵਾਓ ਭੈਣਾਂ ਨੂੰ ਚੈੱਕ, ਕਿੱਡਾ ਸੋਹਣਾ ਫੈਬਰਿਕ ਆ ਲਗਜ਼ਰੀ।
ਲਓ ਜੀ।
ਨਾਲ ਭੈਣਾਂ ਨੂੰ ਬਾਟਮ ਦੇ ਉੱਤੇ ਵਰਕ, ਵੀਡੀਓ ਫੋਟੋ ਵਾਲੇ ਪੀਸ ਹੋਣਗੇ ਜਿੰਨੇ ਵੀ ਹੋਣਗੇ, ਸਾਰੀਆਂ ਟ੍ਰੈਂਡਿੰਗਸ ਦੇ ਵਿੱਚ ਰੀਲ ਚੱਲ ਰਹੀਆਂ ਨੇ, ਉਹ ਆਪਾਂ ਸਟਾਕ ਆਪਾਂ ਆਪ ਰੈਡੀ ਕਰਵਾਉਣੇ ਆ।
ਸਹੀ ਗੱਲ ਆ ਜੀ। ਓਕੇ ਜੀ। ਓਕੇ।
ਲੋ ਚੈੱਕ ਕਰੋ ਕਿੰਨਾ ਪਿਆਰਾ ਸੂਟ ਆ ਦੁਪੱਟਾ ਵਰਕ ਵਾਲਾ।
ਲਓ ਜੀ।
ਸਰਦਾਰੀ ਚੀਜ਼ਾਂ ਨੇ ਅੰਮ੍ਰਿਤ ਵੀਰੇ ਆਪਣੇ ਲਵੇ, ਤਾਂ ਹੀ ਫੈਸ਼ਨਿਸਟਾ ਦਾ ਸਟੋਰ ਨਹੀਂ, ਫੈਸ਼ਨਿਸਟਾ ਬ੍ਰਾਂਡ ਬਣ ਚੁੱਕਿਆ ਇਸ ਵਾਰ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਆ ਪਿਓਰ ਵਿਸਕੋਸ ਮਸਲੀਨ ਦੇ ਉੱਤੇ ਸੂਟ ਲਿਆਂਦਾ ਜੀ, ਮਾਰਕੀਟ ਦੇ ਵਿੱਚ ਵਿਕ ਰਿਹਾ 1000-1200 ਰੁਪਏ ਦਾ।
ਓਕੇ।
ਬਹੁਤ ਵੱਡਾ ਧਮਾਕਾ ਲਾਤਾ ਜੀ। ਪਿਓਰ ਵਿਸਕੋਸ ਮਸਲੀਨ ਦੇ ਉੱਤੇ ਬਾਜ਼ੂ ਬਾਟਮ 'ਚ ਇੱਕ ਆਪਸ਼ਨ ਹੋਏਗੀ ਜੀ।
ਠੀਕ ਆ ਜੀ।
5 ਮੀਟਰ ਦਾ ਸੂਟ, 2.5 ਮੀਟਰ ਦਾ ਖੁੱਲਾ ਚੌੜਾ ਚਾਦਰ ਵਰਗਾ ਦੁਪੱਟਾ ਜੀ।
ਲਓ ਜੀ।
2000 ਸੂਟ ਲੈਣਾ, 1000 ਸੂਟ ਲੈਣਾ, ਜਿੰਨੇ ਮਰਜ਼ੀ ਸੂਟ ਲੈ ਲਿਓ ਜੀ।
ਠੀਕ ਆ ਜੀ।
ਆਪਦੀ ਸਾਰੀ ਮੈਨੂਫੈਕਚਰਿੰਗ ਆ, ਸਾਰੇ ਨਵੇਂ ਕਲਰ ਨੇ। ਜਾਂ ਦੇ ਨਿਗਾਹ ਮਰਵਾ ਦਿਓ ਜੀ ਇੱਧਰ, ਸਾਰਾ ਸਟਾਕ ਅਵੇਲੇਬਲ ਕਰਤਾ।
ਲਓ ਜੀ ਕਲਰ।
ਗਰਾਊਂਡ ਦੇ ਵਿੱਚ ਬਹੁਤ ਸਟਾਕ ਪਿਆ।
ਓਕੇ।
ਉਸ ਤੋਂ ਬਾਅਦ ਤੁਹਾਨੂੰ ਚੈੱਕ ਕਰਵਾਉਣੇ ਆ ਬਹੁਤ ਘੱਟ ਰੇਂਜਾਂ ਦੇ ਉੱਤੇ। ਆਹ ਲਓ ਜੀ ਚੈੱਕ ਕਰੋ,
ਹਾਂਜੀ।
ਕ੍ਰਸ਼ ਟੈਬੀ ਦੇ ਉੱਤੇ ਹੋਏਗਾ, ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਫੈਬਰਿਕ ਅੱਜ ਕੱਲ੍ਹ ਇਹ। ਲੋ ਜੀ,
ਲਓ ਜੀ।
1750 ਦੀ ਰੇਂਜ ਦੇ ਵਿੱਚ ਸੂਟ ਆ ਜੀ, ਬਹੁਤ ਵੱਡਾ ਧਮਾਕਾ, ਹੈਂਡ ਵਰਕ ਦੇ ਨਾਲ ਕੱਢਿਆ ਹੋਇਆ, ਦੁਪੱਟਾ 2.5 ਮੀਟਰ ਦਾ ਜੀ, ਬਾਜੂ ਬੋਟਮ 'ਚ ਇੱਕ ਆਪਸ਼ਨ ਹੋਏਗੀ।
ਓਕੇ ਜੀ।
ਇਦਾਂ ਦੀਆਂ ਹੋਰ ਵਾਧੂ ਵੈਰਾਈਟੀਆਂ ਨੇ। ਆ ਚੈੱਕ ਕਰੋ ਜੀ, ਖੀਨ ਖਾ ਬਰਬਰੀ ਲਿਆਂਤੀ ਜੀ, ਟੋਟਲੀ ਹੈਂਡ ਵਰਕ ਦੇ ਉੱਤੇ।
ਹਾਂਜੀ। ਓਕੇ।
ਇਹ ਟੋਟਲੀ ਹੈਂਡ ਵਰਕ ਦੇ ਪੀਸ ਰੈਡੀ ਕਰਵਾ ਲਏ ਨੇ ਆਪਾਂ ਨੇ ਸਾਰੇ, ਬਾਟਮ ਹੋਏਗੀ ਨਾਲ ਹੀ।
ਓਕੇ।
ਆ ਦੁਪੱਟਾ ਦੇਖੋ ਜੀ, ਲਾਜਵਾਬ। ਆਏ ਹਾਏ, ਅਮਜਦ ਵੀਰੇ ਨੇ ਇਸ ਵਾਰ ਦਾ ਵੱਡੀਆਂ ਧਮਾਕਾਂ ਕਰਤੀਆਂ, ਭੈਣਾਂ ਦੇ ਫਾਇਦੇ ਹੀ ਕਰਤੇ। ਲਓ ਕਰਾਓ ਅੰਮ੍ਰਿਤ ਵੀਰੇ ਚੈੱਕ, ਦੁਪੱਟਾ ਦੇਖੋ ਜੀ ਕਿੰਨਾ ਸੋਹਣਾ ਬਣਿਆ ਹੋਇਆ।
ਲਓ ਵੀ। ਹਾਂਜੀ ਹਾਂਜੀ।
ਸਾਰੇ ਹੈਂਡ ਵਰਕ ਦੇ ਪੀਸ ਨੇ, ਬਰਬਰੀ, ਸ਼ਿਮਰ, ਹੋਰ 50 ਤਰ੍ਹਾਂ ਦੇ ਫੈਬਰਿਕਸ ਮਿਲ ਜਾਣਗੇ ਤੁਹਾਨੂੰ। ਦੇਖੋ ਸੂਟ ਦੀ ਫਿਨਿਸ਼ਿੰਗ, ਪ੍ਰਿੰਟਡ ਸੂਟ ਬਹੁਤ ਸੋਹਣਾ ਹੈਂਡ ਵਰਕ ਦੇ ਉੱਤੇ ਜੀ, ਕਰਲਿਸ਼ ਪੀਸ ਬਣੇ ਹੋਏ ਨੇ ਜੀ, ਪਾਰਟੀ ਵੀਅਰ ਫੈਬਰਿਕਸ ਨੇ ਸਾਰੇ।
ਓਕੇ ਜੀ।
ਆ ਚੈੱਕ ਕਰੋ ਦੁਪੱਟਾ ਜੀ, ਪੂਰੇ ਲਗਜ਼ਰੀ ਬਣਾਇਆ ਪਿਆ ਜੀ ਚੀਜ਼ਾਂ।
ਲਓ ਜੀ, ਦੁਪੱਟੇ ਪੂਰੇ ਖੁੱਲ੍ਹੇ ਡੁੱਲੇ ਨੇ।
ਲੋ ਜੀ, ਖੀਨ ਖਾਬ ਕਹਿੰਦੇ ਸੀ, ਖੀਨ ਖਾਬ ਆ ਲਿਆਂਤੀ ਜੀ ਖੀਨ ਖਾਬ, ਇਹਨੂੰ ਕਹਿੰਦੇ ਨੇ ਜੰਪ ਵਾਲੀ ਖੀਨ ਖਾਬ।
ਹਾਂਜੀ ਹਾਂਜੀ। ਹਾਂਜੀ।
ਇਹ ਪਾਊ ਭੰਗੜੇ ਇਸ ਵਾਰ, ਟੋਟਲ ਹੈਂਡ ਵਰਕ ਦੇ ਉੱਤੇ।
ਲਓ ਵੀ। ਠੀਕ ਆ।
ਇਹ ਵੀ 2000 ਤੋਂ ਸਟਾਰਟ ਹੋ ਜਾਣਗੇ, ਕੋਈ ਮਸ਼ੀਨ ਦਾ ਇਹ 'ਚ ਚੱਲਿਆ ਨਹੀਂ ਹੋਇਆ, ਕੱਲਾ ਕੱਲਾ ਟਾਂਕਾ ਹੈਂਡ ਦਾ ਹੱਥ ਨਾਲ ਕੱਢਿਆ ਹੋਇਆ ਜੀ, ਐ ਹੱਥ ਨਾਲ ਸੂਈ ਨਾਲ।
ਓਕੇ। ਓਕੇ।
ਕਾਰੀਗਰ ਆਪਣੇ ਲਖਨਊ ਵਾਲਿਆਂ ਨੇ ਬੱਲੇ ਬੱਲੇ ਕਰਵਾਤੀ ਇਸ ਵਾਰ।
ਠੀਕ ਆ।
ਲੋ ਜੀ, ਆ ਚੈੱਕ ਕਰੋ, ਬ੍ਰਾਈਡਲ ਸੂਟ ਵੀ ਲਿਆਂਦੇ ਜੀ, ਇਹਨਾਂ ਦੇ ਵਿੱਚ 8-8 10-10 ਕਲਰ ਮਿਲ ਜਾਣਗੇ, ਬਹੁਤ ਲਗਜ਼ਰੀ ਫੈਬਰਿਕ ਨੇ।
ਹਾਂਜੀ। ਲਓ ਵੀ।
ਆ ਲਓ ਚੈੱਕ ਕਰਵਾਓ ਅੰਮ੍ਰਿਤ ਵੀਰੇ, ਦੇਖੋ ਕਿੰਨਾ ਫੈਬਰਿਕ ਵਰਕ ਹੋਇਆ, ਸੂਟ ਭਰਿਆ ਪਿਆ ਜੀ।
ਹੂੰ।
ਰਾਜੇ ਇਹਦੇ ਵਿੱਚ ਕਲਰ ਦੇ ਦਿਓ, ਬਹੁਤ ਸੋਹਣੇ ਕਲਰ ਨੇ ਜੀ, ਆ ਚੈੱਕ ਕਰੋ ਲੋ, ਵਰਕ ਵੀ ਅਲੱਗ ਮਿਲ ਜਾਣਗੇ, ਜਿੰਨੇ ਮਰਜ਼ੀ ਸੂਟ ਲੈ ਲਿਓ ਜੀ।
ਓਕੇ। ਲਓ ਵੀ, ਆਹ ਤੁਹਾਨੂੰ ਕਲਰ ਆਪਸ਼ਨ ਮਿਲ ਜੂ ਨਾ।
ਬ੍ਰਾਈਡਲ ਸੂਟ ਰਸਟ ਕਲਰ ਨੇ ਧਮਾਕਾ ਪਾਇਆ ਪਿਆ, ਰਸਟ ਕਲਰ ਚੈੱਕ ਕਰਵਾਉਣੇ ਆ ਤੁਹਾਨੂੰ।
ਹਾਂਜੀ।
ਲੋ ਜੀ ਕਰੋ ਰਸਟ ਕਲਰ ਚੈੱਕ, ਇਹਨੂੰ ਕਹਿੰਦੇ ਨੇ ਰਸਟ ਕਲਰ ਪ੍ਰੋਪਰ, ਤਾਂਬੇ ਰੰਗਾ ਕਹਿੰਦੇ ਨੇ ਜਿਹਨੂੰ।
ਓਕੇ।
ਲੋ ਕਰੋ ਚੈੱਕ, ਪੂਰਾ ਹੈਵੀ ਕੱਢਿਆ ਪਿਆ ਨਾ ਜੀ, ਬੰਬ ਬੁਲਾਏ ਪਏ ਨੇ ਪੂਰੇ ਅਮਜਦ ਵੀਰੇ ਨੇ।
ਹਾਂਜੀ ਹਾਂਜੀ।
ਆ ਚੈੱਕ ਕਰੋ, ਇੱਧਰ ਨਿਗਾਹ ਮਰਵਾ ਦਿਓ ਜੀ। ਆ ਦੇਖੋ ਭੰਡਾਰ ਪਿਆ ਆਪਣਾ, ਆ ਲਿਆਂਦਾ ਹੈਂਡ ਵਰਕ, ਇਹਨੂੰ ਕਹਿੰਦੇ ਨੇ ਹੈਂਡ ਵਰਕ ਜੀ, ਵੱਡੇ ਵੱਡੇ ਧਮਾਕਿਆਂ ਦੇ ਉੱਤੇ 2000 ਤੋਂ ਸਟਾਰਟ ਹੋ ਜਾਊਗਾ।
ਲਓ ਵੀ। ਹਾਂਜੀ।
ਕਾਟਨ ਦੇ ਰੇਟ ਦੇ ਵਿੱਚ ਹੈਂਡ ਵਰਕ ਦਿੰਨੇ ਆਪਾਂ ਹੁਣ, ਭੈਣਾਂ ਦੇ ਬਹੁਤ ਵੱਡੇ ਫਾਇਦੇ ਕਰਨੇ ਨੇ।
ਠੀਕ ਆ ਜੀ।
ਵਿਆਹ ਸ਼ਾਦੀਆਂ ਦਾ ਸੀਜ਼ਨ ਸਟਾਰਟ ਹੋ ਗਿਆ, ਬੁਟੀਕਾਂ ਲਈ ਬਹੁਤ ਵੱਡੀ ਆਫਰ ਆ, ਤੁਹਾਨੂੰ ਚੈੱਕ ਕਰਵਾ ਦਿੰਨੇ ਆ।
ਹਾਂਜੀ। ਓਕੇ।
ਹੋਰ ਆਹ ਦੇਖੋ ਅੰਮ੍ਰਿਤ ਵੀਰੇ ਕਿੰਨਾ ਸਟਾਕ ਆਇਆ ਹੋਇਆ, ਜਿੰਨੇ ਮਰਜ਼ੀ ਸੂਟ ਲੈ ਲਿਓ ਜੀ ਇਹਦੇ ਵਿੱਚ।
ਲਓ ਵੀ। ਠੀਕ ਆ ਜੀ।
ਬਾਕੀ ਰੇਂਜ ਦੇ ਵਿੱਚ ਜਿਹੜੇ ਸੂਟ ਚਾਹੀਦੇ ਨੇ, ਆਹ ਚੈੱਕ ਕਰੋ ਜੀ, ਸਾਟਨ ਦੇ ਉੱਤੇ ਦਬਕੇ ਦਾ ਸੂਟ ਰੈਡੀ ਕਰਵਾਇਆ ਆਪਾਂ ਨੇ, ਬਹੁਤ ਘੱਟ ਰੇਂਜ ਦੇ ਵਿੱਚ ਜੀ।
ਹਾਂਜੀ। ਓਕੇ।
ਆ ਲਓ ਚੈੱਕ ਕਰਵਾਓ, ਪੂਰਾ ਸੂਟ ਕੱਢਿਆ ਹੋਇਆ, ਲੈਂਥ ਦਾ ਇਹਦੇ ਵਿੱਚ ਕੋਈ ਇਸ਼ੂ ਨਹੀਂ ਹੋਊਗਾ। 35 ਬਣਵਾ ਲਓ, 40 ਬਣਵਾ ਲਓ, 30 ਬਣਵਾ ਲਓ, ਪੈਟਰਨ ਸਟਾਈਲ ਬਣਿਆ ਹੋਊਗਾ।
ਓਕੇ।
ਲਓ ਜੀ ਦੁਪੱਟੇ ਦੇ ਵੀ ਵਰਕ 1850 ਦੀ ਰੇਂਜ ਦੇ ਵਿੱਚ ਜੀ, ਬਹੁਤ ਵੱਡਾ, ਇਹਦੇ ਵਿੱਚ 50 ਕਲਰ ਲੈ ਲਿਓ ਚਾਹੇ ਦੀ।
ਲਓ ਜੀ ਦੁਪੱਟਾ। ਠੀਕ ਆ ਜੀ।
ਲਓ ਜੀ ਫੈਂਡੀ ਫੈਂਡੀ ਕੀਤਾ ਪਿਆ, ਫੈਂਡੀ ਨੂੰ ਵੀ ਬਹੁਤ ਅੱਗ ਲਾਈ ਪਈ ਹੈ ਜੀ।
ਠੀਕ ਆ ਜੀ। ਹਾਂਜੀ।
ਅਸੀਂ ਫੈਂਡੀ ਦਵਾਂਗੇ ਤੁਹਾਨੂੰ ਸਿਰਫ 1500 ਰੁਪਏ ਦਾ ਸੂਟ ਜੀ। ਆਹ ਕਰੋ ਚੈੱਕ ਲਓ ਫੈਂਡੀ, ਇਹਨੂੰ ਕਹਿੰਦੇ ਨੇ ਪੋਲੀ ਫੈਂਡੀ, ਜੰਪ ਵਾਲੀ ਫੈਂਡੀ।
ਠੀਕ ਆ ਜੀ। ਲਓ। ਹਾਂਜੀ।
ਲਓ ਜੀ ਬੁਟੀਕ ਸਟਾਈਲ ਇਹਦੇ ਨਾਲ ਦੁਪੱਟਾ ਆ ਗਿਆ, ਕਰੋ ਚੈੱਕ।
ਹਾਂਜੀ। ਲਓ ਵੀ।
ਹੋਰ ਇਦਾਂ ਦੀਆਂ ਵਾਧੂ ਆਈਟਮਾਂ ਨੇ। ਆ ਲਓ ਜੀ ਕਰੋ ਗਲਾਸ ਔਰਗੰਜਾ ਤੇ ਗਰਲਿਸ਼ ਸੂਟ, ਪ੍ਰੋਪਰ ਫਿਨਿਸ਼ਿੰਗ ਦਿਖਾ ਦਿਓ ਵਰਕ ਦੀ, ਕਿੰਨੀ ਪਿਆਰੀ ਹੋਈ ਹੋਈ ਆ।
ਹਾਂਜੀ।
ਆ ਲੋ ਕਰੋ ਗਲਾਸ ਦੇ ਉੱਤੇ ਚੈੱਕ।
ਲਓ ਵੀ, ਗਲਾਸ ਔਰਗੈਂਜਾ ਨਾ।
ਇਹ ਗਰਲਿਸ਼ ਆ, ਮੇਰੀਆਂ ਭੈਣਾਂ ਕਹਿੰਦੀਆਂ ਦੀ ਸਾਨੂੰ ਨੈਕ ਦਾ ਵਰਕ ਚਾਹੀਦਾ, ਘੇਰੇ ਦਾ ਵਰਕ ਚਾਹੀਦਾ, ਬਾਜ਼ੂ ਦਾ ਵਰਕ ਚਾਹੀਦਾ।
ਓਕੇ।
ਭੈਣਾਂ ਦੀਆਂ ਡਿਮਾਂਡਾਂ ਕਰਦੀਆਂ ਪੂਰੀਆਂ।
ਠੀਕ ਆ ਜੀ।
ਭੈਣਾਂ ਨੂੰ ਜਿੱਦਾਂ ਦਾ ਆਊਗਾ ਸੁਪਨਾ, ਉਦਾਂ ਦਾ ਕਰ ਦਾਂਗੇ ਸੂਟ ਹਾਜ਼ਰ।
ਹਾਂਜੀ।
ਉਹ ਵੀ ਕਿੱਥੇ ਮਿਲੂਗਾ?
ਠੀਕ ਆ ਜੀ।
ਫੈਸ਼ਨਿਸਟਾ ਦੇ ਉੱਤੇ ਆ ਕੇ। ਗੱਡੀ ਪੰਜਵੇਂ ਗੇਅਰ 'ਚ ਹੋਣੀ ਚਾਹੀਦੀ ਤੁਹਾਡੀ ਸਰਹੰਦੀ ਗੇਟ ਆ ਕੇ ਕਾਲ ਕਰ ਲੈਣੀ ਆ ਤੁਹਾਨੂੰ, ਮੁੰਡਾ ਪਿਕ ਕਰਨ ਆਊਗਾ।
ਓਕੇ।
ਇਦਾਂ ਦੇ ਬਹੁਤ ਲਗਜ਼ਰੀ ਚੀਜ਼ਾਂ ਨੇ। ਆਹ ਕਰਾਓ ਅੰਮ੍ਰਿਤ ਵੀਰੇ ਚੈੱਕ। ਆਹ ਲਿਆਂਤਾ ਪੂਰਾ ਤੋਹਫਾ ਆਪਾਂ ਨੇ।
ਲਓ ਵੀ।
ਲੋ ਜੀ, ਆਰੀ ਵਰਕ ਦਾ ਸੂਟ ਜੀ, ਇਹਦੇ ਵਿੱਚ ਵੀ ਕਲਰ ਮਿਲ ਜਾਣਗੇ ਤੁਹਾਨੂੰ।
ਓਕੇ।
ਪ੍ਰੋਪਰ ਆਰੀ ਵਰਕ ਜੀ, ਨੈਕ ਬਣਿਆ ਹੋਏਗਾ, ਘੇਰਾ ਬਣਿਆ ਹੋਏਗਾ, ਬਾਜ਼ੂ ਬੋਟਮ ਚੋਂ ਇੱਕ ਆਪਸ਼ਨ ਆ ਜੀ।
ਠੀਕ ਆ ਜੀ। ਹਾਂਜੀ।
ਆਏ ਹਾਏ ਹਾਏ, ਆ ਦੁਪੱਟਾ ਵੀ ਕਿਆ ਬਣਾਤਾ ਉਸਤਾਦ, ਬੱਲੇ ਬੱਲੇ ਹੀ ਕਰਵਾਤੀ, ਦੁਪੱਟੇ ਤੇ ਵੀ ਵਰਕ ਕਰਵਾਤਾ। ਕਿੰਨੇ ਦਾ ਆਪਾਂ ਸੂਟ ਦਵਾਂਗੇ ਜੀ? ਇਹ ਮਾਰਕੀਟ ਦੇ ਵਿੱਚ ਵਿਕ ਰਿਹਾ 4500 4600 ਦਾ, ਆਪਾਂ ਦਵਾਂਗੇ 2200 ਰੁਪਏ ਦਾ ਸੂਟ ਜੀ, ਆਰੀ ਵਰਕ ਵਾਲਾ।
ਹੂੰ ਹੂੰ। ਲਓ ਜੀ, 2200 ਰੁਪਏ ਦਾ। ਠੀਕ ਆ ਜੀ।
ਵੱਡੀਆਂ ਆਫਰਾਂ ਲਾਤੀਆਂ। ਇਦਾਂ ਦੇ ਹੋਰ ਫੈਬਰਿਕਸ ਨੇ, ਕਹਿੰਦੇ ਨੇ ਨੋਟ ਵਰਕ ਚਾਹੀਦਾ ਭੈਣਾਂ ਨੂੰ ਜੀ।
ਹਾਂਜੀ।
ਆ ਲਓ ਜੀ, ਨੋਟ ਵਰਕ ਵੀ ਹਾਜ਼ਰ ਕਰਤਾ ਆਪਾਂ ਨੇ। ਲੋ ਕਰਾਓ ਚੈੱਕ, ਟੋਟਲ ਹੈਂਡ ਵਰਕ ਦੇ ਉੱਤੇ ਜੀ।
ਠੀਕ ਆ ਜੀ।
ਦੇਖੋ ਫਿਨਿਸ਼ਿੰਗ ਦੇ ਉੱਤੇ ਵਰਕ, ਨਾਲ ਗਲਾਸ ਦੇ ਉੱਤੇ, ਗਲਾਸ ਵੀ ਪੂਰਾ ਇੰਪੋਰਟੈਂਟ ਲਾਇਆ ਆਪਾਂ ਨੇ, ਇੰਪੋਰਟੈਂਟ ਫੈਬਰਿਕਸ ਦੇ ਉੱਤੇ।
ਹਾਂਜੀ। ਓਕੇ।
ਇਦਾਂ ਦੀਆਂ ਹੋਰ ਵਾਧੂ ਆਈਟਮਾਂ ਮਿਲਣੀਆਂ ਨੇ।
ਹਾਂਜੀ।
ਆਹ ਕਰੋ ਚੈੱਕ ਜੀ, ਸੂਟ ਇਦਾਂ ਦੇ ਵਾਧੂ ਮਿਲ ਜਾਣਗੇ। ਆਹ ਲੋ ਕਰੋ ਚੈੱਕ, ਪ੍ਰਿੰਟਡ ਸੂਟ।
ਲਓ ਵੀ।
ਭੈਣਾਂ ਦੀਆਂ ਬਹੁਤ ਡਿਮਾਂਡਾਂ ਆ ਰਹੀਆਂ ਦੀ ਵੀ ਸਾਨੂੰ ਤਾਂ ਇਦਾਂ ਦੇ ਸੂਟ ਦਵੋ।
ਹਾਂਜੀ ਹਾਂਜੀ।
ਜਿੱਦਾਂ ਦਾ ਸੁਪਨਾ ਆ ਗਿਆ, ਉਦਾਂ ਦਾ ਫੈਸ਼ਨਿਸਟਾ ਦੇ ਸੂਟ ਹਾਜ਼ਰ। NRI ਭੈਣਾਂ ਲਈ ਬਹੁਤ ਵੱਡੀ ਆਫਰ ਆ। ਆਪਾਂ ਨੇ ਹੈਲੀਕਾਪਟਰ, ਜਹਾਜ਼ ਵੀ, ਜਹਾਜ਼ ਨਹੀਂ ਜੀ, ਐਰੋਪਲੇਨ ਵੀ ਖਰੀਦ ਲਿਆ।
ਹੂੰ ਹੂੰ ਹੂੰ।
ਜਿਹੜਾ ਪਾਇਲਟ ਆ ਉਹ ਸਾਊਦੀ ਅਰਬ ਦਾ।
ਓਕੇ।
ਆਰਡਰ ਕਰ ਸਕਦੇ ਹੋ, ਐਰੋਪਲੇਨ ਰਾਹੀਂ ਸੂਟ ਜਾਣਗੇ ਹੁਣ NRI ਭੈਣਾਂ ਲਈ।
ਹੂੰ।
ਇਹ ਫੈਸ਼ਨਿਸਟਾ ਹੀ ਕਰ ਸਕਦਾ ਐਡੀਆਂ ਵੱਡੀਆਂ ਆਫਰਾਂ।
ਠੀਕ ਆ। ਠੀਕ ਆ।
ਬਾਕੀ ਤੁਹਾਨੂੰ ਹੋਰ ਖਾਦੀ ਸਿਲਕ ਮਿਲ ਜੂ, ਹੋਰ ਵਾਧੂ ਫੈਬਰਿਕਸ ਮਿਲ ਜਾਣਗੇ। ਨਿਗਾਹ ਮਰਵਾ ਦਿਓ ਅੰਮ੍ਰਿਤ ਵੀਰੇ, ਆਹ ਦੇਖੋ ਵੈਲਵਟ ਵੀ ਰੈਡੀ ਹੋਣਗੇ ਆ।
ਲਓ ਜੀ। ਹੂੰ।
ਪਿਓਰ ਖੀਨ ਖਾਬ ਦੇ ਉੱਤੇ 2000 ਤੋਂ ਸੂਟ ਸਟਾਰਟ ਹੋ ਜੂ ਪਿਓਰ ਖੀਨ ਖਾਬ ਦਾ।
ਠੀਕ ਠੀਕ ਆ।
ਮਾਰਕੀਟ ਦੇ ਵਿੱਚ ਵਿਕ ਰਿਹਾ 5000 ਦਾ, 4000 ਦਾ, 3000 ਦਾ।
ਹੂੰ।
ਆਪਾਂ ਨਾ ਫਾਇਦੇ ਕਰਨੇ ਨੇ, ਆਪਾਂ 100 ਦੇ ਵਿੱਚ ਸੂਟ ਦਵਾਂਗੇ ਇਸ ਵਾਰ। ਆਪਾਂ ਨੇ ਹਜ਼ਾਰਾਂ ਹਜ਼ੂਰਾਂ ਦੇ ਕੰਮ ਕਰਤੇ। ਸਰਹੰਦੀ ਗੇਟ ਜਾਂ ਦਿੱਲੀ ਗੇਟ ਆ ਕੇ ਸਾਨੂੰ ਕਾਲ ਕਰ ਲਓ।
ਓਕੇ।
ਸਕਰੀਨ ਤੇ ਨੰਬਰ ਫਲੈਸ਼ ਹੋ ਰਿਹਾ, 85669 56000 ਤੇ ਕਾਲ ਕਰ ਸਕਦੇ ਹੋ। ਆਪਣੇ ਲਈ 400 ਤੋਂ 500 ਤੋਂ ਸੂਟ ਸਟਾਰਟ ਹੋ ਜਾਣਗੇ ਲੈਣ ਦੇਣ ਵਾਲੇ, ਜਿਹੜੇ ਪ੍ਰੋਪਰ ਵਧੀਆ ਪੈਣਗੇ ਪਾਰਟੀ ਵੇਅਰ ਦੇ ਵਿੱਚ। ਮਾਰਕੀਟ ਦੇ ਵਿੱਚ ਤੁਹਾਨੂੰ ਕਿਤੇ ਨਹੀਂ ਰੁਕਣਾ, ਸਿੱਧਾ ਫੈਸ਼ਨਿਸਟਾ ਦੇ ਆ ਕੇ ਰੁਕਣਾ ਤੁਹਾਨੂੰ। ਬਹੁਤ ਵੱਡੇ ਲਗਜ਼ਰੀ ਧਮਾਕੇ ਕਰ ਦਿੱਤੇ ਨੇ ਆਪਾਂ ਨੇ।